ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ 18.5 ਛਾਤੀ, ਕਮਰ 16.5 ਤੇ 19.5 ਹੈਗਾ ਇਹਨਾਂ ਦਾ ਘੇਰਾ ਤੇ ਹਿੱਪ। ਇਹਦੇ ਹਿਸਾਬ ਨਾਲ ਆਪਾਂ ਅੱਜ ਫਿਟਿੰਗ ਦੇ ਨਿਸ਼ਾਨ ਲਗਾਵਾਂਗੇ ਤੇ ਨਾਲ ਹੀ ਤੁਹਾਨੂੰ ਦੱਸਾਂਗੇ ਜਿਸ ਤਰ੍ਹਾਂ ਇਹ ਘੇਰੇ ਉੱਪਰ ਵਰਕ ਹੈ, ਜਿਹੜਾ ਕਿ ਘੇਰੇ ਦੇ ਸੈਂਟਰ ਵਿੱਚ ਵਰਕ ਹੁੰਦਾ, ਤੇ ਉਹਨੂੰ ਆਪਾਂ ਕਿਸ ਤਰ੍ਹਾਂ ਇਹਦੀ ਕਟਾਈ ਕਰਨੀ ਹੈ। ਇਹ ਜਿਹੜੇ ਜਿਵੇਂ ਬਾਰਡਰ ਬਣਿਆ ਹੋਇਆ ਥੱਲੇ ਤੇ ਵਿਚਾਲੇ ਵਿਚਾਲੇ ਇਹਦੇ ਸੈਂਟਰ ਦੇ ਵਿੱਚ ਵਰਕ ਕੀਤਾ ਹੋਇਆ, ਤੇ ਇਸ ਵਰਕ ਨੂੰ ਆਪਾਂ ਬਿਲਕੁਲ ਵਰਕ ਦੇ ਨਾਲ ਇਸ ਤਰ੍ਹਾਂ ਮਿਲਾ ਕੇ ਰੱਖ ਲੈਣਾ। ਜਿੱਥੋਂ ਤੱਕ ਅੱਧਾ ਅੱਧਾ ਬਾਰਡਰ ਇਹਦਾ ਜਿਹੜਾ ਮੈਂ ਪਲੇਨ ਛੱਡਿਆ ਹੋਇਆ ਤੇ ਅੱਧੇ ਤੇ ਵਰਕ ਕੀਤਾ ਹੋਇਆ, ਉਹਦੀ ਕਟਾਈ ਆਪਾਂ ਕਿਵੇਂ ਕਰਨੀ ਹੈ। ਇਸ ਤਰ੍ਹਾਂ ਆਪਾਂ ਵਰਕ ਰੱਖ ਲੈਣਾ। ਜਿੱਥੋਂ ਵਰਕ ਸ਼ੁਰੂ ਹੁੰਦਾ ਤੇ ਆਪਾਂ ਉੱਥੋਂ ਇੰਚੀ ਟੇਪ ਰੱਖ ਕੇ ਮਿਣਾਂਗੇ ਕਿ ਆਪਣਾ ਘੇਰਾ ਕਿੰਨਾ ਹੈ। ਤੇ ਆਪਾਂ ਇਸ ਤਰ੍ਹਾਂ ਜਿਵੇਂ 12 ਇੰਚ ਰੱਖਣਾ। ਜੇਕਰ ਆਪਾਂ ਨੂੰ ਕੱਪੜਾ ਇੱਧਰ ਜ਼ਰੂਰਤ ਹੋਵੇ ਵੱਧ ਰੱਖਣ ਦੀ, ਵੀ ਬਾਂਹ ਦੇ ਵਿੱਚ ਜੋੜਨ ਪਾਉਣਾ ਜਾਂ ਕੁਛ ਕਰਨਾ, ਤੇ ਫਿਰ ਆਪਾਂ ਇੱਧਰੋਂ 2 ਇੰਚ ਜਿਵੇਂ ਆਪਾਂ ਐਕਸਟਰਾ ਰੱਖਣਾ ਹੁੰਦਾ ਵਿੱਚ ਫੋਲਡ ਕਰਨ ਵਾਲਾ, ਉਹ ਆਪਾਂ ਕਢਾਈ ਤੋਂ ਬਿਨਾਂ ਅੱਧਾ ਕੁ ਇੰਚ ਇੱਧਰ ਵੱਧ ਛੱਡ ਕੇ ਤੇ 1.5 ਇੰਚ ਆਪਾਂ ਪਲੇਨ ਕੱਪੜਾ ਲੈ ਸਕਦੇ ਹਾਂ ਨਾਲ। ਵੀ ਆਪਣਾ ਇੱਧਰ ਕੱਪੜਾ ਫਿਰ ਇਸ ਤਰ੍ਹਾਂ ਇਹਨੂੰ ਹੋ ਕੇ ਤੇ ਇੱਧਰ ਜਿਹੜੀ ਵੱਧ ਆਪਣਾ ਕੱਪੜਾ ਬਚ ਸਕਦਾ। ਪਰ ਆਪਣੇ ਕੋਲ ਕੱਪੜਾ ਹੁਣ ਬਾਂਹ ਦਾ ਹੈਗਾ ਤੇ ਇਹਨੂੰ ਆਪਾਂ ਸੈਂਟਰ 'ਚ ਹੀ ਰੱਖ ਲਾਂਗੇ ਤੇ ਇੱਥੋਂ ਆਪਾਂ ਮਿਣਾਂਗੇ ਇਸ ਤਰ੍ਹਾਂ ਵਰਕ ਵਾਲੀ ਜਗ੍ਹਾ ਤੇ ਆਪਾਂ, ਕਿਉਂਕਿ ਕਈ ਵਾਰੀ ਆਪਾਂ ਸਾਰਾ ਇਸ ਤਰ੍ਹਾਂ ਅੱਧਾ ਜਿੰਨਾ ਘੇਰਾ ਹੁੰਦਾ ਆਪਾਂ ਫੋਲਡ ਕਰਕੇ ਉਹਨੂੰ ਮਿਣ ਲੈਂਦੇ ਹਾਂ, ਤੇ ਜਦੋਂ ਆਪਣਾ ਘੇਰਾ ਫੋਲਡ ਕਰਨਾ ਹੁੰਦਾ ਉਦੋਂ ਆਪਣਾ ਜਿਹੜਾ ਵਰਕ ਹੈ ਉਹ ਫਿਰ ਦੂਸਰੀ ਸਾਈਡ 'ਤੇ ਹੀ ਰਹਿ ਜਾਂਦਾ ਤੇ ਕਮੀਜ਼ 'ਤੇ ਪਲੇਨ ਕੱਪੜਾ ਇਸ ਤਰ੍ਹਾਂ ਆ ਜਾਂਦਾ। ਤੇ ਪਲੇਨ ਕੱਪੜੇ ਨੂੰ ਆਪਾਂ ਇਸ ਤਰੀਕੇ ਦੇ ਨਾਲ ਕਟਿੰਗ ਕਰ ਦਿਆਂਗੇ, ਠੀਕ ਹੈ। ਘੇਰੇ ਤੋਂ ਆਪਾਂ 4 ਇੰਚ ਜਿਹੜਾ ਵੱਧ ਰੱਖਣਾ ਹੈ, ਦੋ ਦੋ ਦੋਨੀ ਸਾਈਡ ਤੇ ਇਸ ਤਰ੍ਹਾਂ ਆਪਾਂ ਕਟਿੰਗ ਕਰ ਲੈਣੀ ਹੈ। ਇਹਨੂੰ ਕਟਿੰਗ ਕੈਂਚੀ ਨਾਲ ਕਰ ਸਕਦੇ ਤੇ ਆਪਾਂ ਕਾਟਨ ਦਾ ਹੈਗਾ, ਇਹਨੂੰ ਖਿੱਚ ਕੇ ਇਸ ਤਰ੍ਹਾਂ ਲਾ ਦਾਂਗੇ। ਇਹ ਹੁਣ ਆਪਣੇ ਸਾਰੇ ਘੇਰੇ ਤੇ ਜਿਵੇਂ ਵਰਕ ਆ ਗਿਆ, ਹੁਣ ਆਪਾਂ ਇਹਨੂੰ ਫੋਲਡ ਕਰਕੇ ਰੱਖ ਲਾਂਗੇ ਨਿਸ਼ਾਨ ਲਗਾਉਣ ਲਈ, ਠੀਕ ਹੈ। ਇਸ ਤਰ੍ਹਾਂ ਰੱਖ ਲਿਆ ਤੇ ਜਿਹੜਾ ਬੈਕ ਵਾਲੀ ਸਾਈਡ ਹੈ ਇਹ ਆਪਣੇ ਕੋਲੇ ਕੱਪੜਾ ਲਾਹ ਕੇ ਰੱਖਿਆ ਹੋਇਆ ਹੈ ਤੇ ਬਿਲਕੁਲ ਜਿਹੜਾ ਆਪਣਾ ਬਾਰਡਰ ਬਣਿਆ ਹੋਇਆ ਤੇ ਇਹ ਸੇਮ ਹੀ ਆਪਾਂ ਉੱਪਰ ਨੀਚੇ ਕਰਕੇ ਇਸ ਤਰ੍ਹਾਂ ਰੱਖ ਲੈਣੀ ਹੈ।
ਦੋਨੇ ਸਾਈਡ ਤੋਂ, ਕਿਉਂਕਿ ਜਦੋਂ ਆਪਾਂ ਘੇਰਾ ਥੱਲੇ ਫੋਲਡ ਕਰਨਾ ਹੁੰਦਾ, ਉਦੋਂ ਫਿਰ ਆਪਾਂ ਨੂੰ ਇਹ ਜਿਹੜੀ ਪ੍ਰੋਬਲਮ ਆਉਂਦੀ ਹੈ ਵੀ ਉੱਚਾ ਨੀਵਾਂ ਜਦੋਂ ਹੋ ਜਾਂਦਾ। ਇਹ ਬਿਲਕੁਲ ਸੈਂਟਰ ਦੇ ਵਿੱਚ ਇਸ ਤਰ੍ਹਾਂ ਕਰਕੇ ਰੱਖਾਂਗੇ ਤੇ ਇੱਥੇ ਆਪਾਂ ਸੂਈ ਪੈਨ ਕੁਛ ਲਗਾ ਵੀ ਸਕਦੇ ਹਾਂ ਵੀ ਆਪਣਾ ਹਿੱਲੇ ਨਾ। ਤੇ ਹੁਣ ਆਪਾਂ ਇਹਦਾ ਇਸ ਤਰ੍ਹਾਂ ਪਲਟ ਲਾਂਗੇ, ਜਿਹੜੀ ਮੂਹਰਲੀ ਸਾਈਡ ਆ ਉਹ ਆਪਾਂ ਉੱਪਰ ਕਰ ਲਾਂਗੇ। ਬਾਰਡਰ ਆਪਾਂ ਪੂਰੇ ਬਰੋਬਰ ਕਰਕੇ ਰੱਖਣੇ ਆ। ਜਦੋਂ ਆਪਾਂ ਫਿਟਿੰਗ ਕਰਾਂਗੇ, ਉਦੋਂ ਆਪਾਂ ਜਿਹੜਾ ਅੱਧਾ ਇੰਚ ਡਾਊਨ ਕਰਦੇ ਹਾਂ, ਉਹਦੇ ਨਾਲ ਆਪਣਾ ਇਹ ਜਿਹੜਾ ਪਲੋਈਆਂ 'ਚ ਕੱਪੜਾ ਆਇਆ ਹੁੰਦਾ ਹੈ, ਉਹ ਮੂਹਰਲੀ ਸਾਈਡ ਵੱਧ ਜਾਂਦੀ ਤੇ ਆਪਣਾ ਬਾਰਡਰ ਜਿਹੜਾ ਬਰੋਬਰ ਹੋ ਜਾਂਦਾ। ਤੀਰਾ ਇਹਨਾਂ ਦਾ 11.5 ਹੈ ਤੇ ਆਪਾਂ 6.25 ਲਵਾਂਗੇ। 7 ਇੰਚ ਇਹਨਾਂ ਦਾ ਮੋਢਾ, ਥੱਲੇ ਨੂੰ ਲੰਬਾਈ ਲਵਾਂਗੇ। 18.5 ਚੈਸਟ, ਇਹ ਆਪਾਂ ਇੱਥੇ ਲਿਖ ਵੀ ਲਵਾਂਗੇ ਆਪਣਾ। 16.5 ਤੇ 19.5 ਵੀ, ਇਹ ਦੋਨੇ ਆਪਾਂ ਨਾਪ ਲਿਖ ਲਾਂਗੇ, ਠੀਕ ਹੈ। 6.5, 7 ਇੰਚ ਤੇ ਆਪਾਂ ਇਹਦੀ ਕਮਰ ਦੇ ਨਿਸ਼ਾਨ ਹੈ। ਜਿਹੜਾ ਹਿੱਪ ਵਾਲਾ ਨਿਸ਼ਾਨ ਹੈ 14.5 ਤੇ, 1 ਇੰਚ ਆਪਾਂ ਵਧਾ ਕੇ ਰੱਖਾਂਗੇ 15.5 ਤੇ। ਹਿੱਪ ਦਾ ਨਿਸ਼ਾਨ ਆਪਾਂ ਲਗਾ ਲੈਣਾ। ਹਿੱਪ ਜਿੰਨੀ ਹੈਗੀ ਉਨਾ ਹੀ ਨਿਸ਼ਾਨ ਲਗਾਉਣਾ ਆਪਾਂ। ਪਲੋਈ ਆਪਾਂ 11.5 ਤੇ ਨਿਸ਼ਾਨ ਲਗਾਵਾਂਗੇ, 10.5 ਤੇ ਇਹਨਾਂ ਦੀ ਪਲੋਈ, 3.5 ਸਾਈਡ ਨੂੰ ਤੇ 2 ਇੰਚ ਇਸ ਸਾਈਡ ਨੂੰ ਹੋ ਜਾਏ ਤੇ 2.5 ਇੰਚ ਰੱਖਾਂਗੇ ਆਪਾਂ ਇੱਧਰਲੀ ਸਾਈਡ ਨੂੰ। 6.5 ਪਲੋਈ ਆਪਾਂ ਤਿਆਰ ਕਰਨੀ ਹੈ। 2 ਇੰਚ ਦਾ ਇੱਕ ਨਿਸ਼ਾਨ ਲਗਾਵਾਂਗੇ, ਇੱਕ 1 ਇੰਚ ਦਾ। ਤੇ ਆਹ ਜਿਹੜਾ ਆਪਾਂ ਕੋਰਨਰ ਤੋਂ ਨੀਚੇ ਨੂੰ ਇਸ ਤਰ੍ਹਾਂ ਮਿਲਾ ਦੇਣਾ। ਇਹਨਾਂ ਦਾ ਗਲਾ ਹੋਵੇਗਾ 5 ਇੰਚ, 5 ਇੰਚ ਗਲਾ ਸੀ ਤੇ ਥੋੜ੍ਹੀ ਜਿਹੀ ਇਸ ਤਰ੍ਹਾਂ ਡੂੰਘਾਈ ਦੇਵਾਂਗੇ ਇਹਦੀ ਆਪਾਂ।
ਇੱਥੋਂ ਆਪਾਂ ਅੱਧਾ ਇੰਚ ਜਿਹੜਾ ਐਕਸਟਰਾ ਰੱਖਦੇ ਹੁੰਦੇ ਹਾਂ, ਉਹਦੇ ਹਿਸਾਬ ਨਾਲ ਹੀ ਗਲਾਈ ਆਪਾਂ ਕਰ ਦੇਣੀ। ਇਹ ਤੁਸੀਂ ਇੱਥੋਂ ਵੀ ਇਹ ਘਟਾ ਕੇ ਰੱਖ ਸਕਦੇ ਹੋ, ਜਿਵੇਂ ਆਪਾਂ ਇੱਥੋਂ 6.25 ਤੀਰਾ ਰੱਖਿਆ ਤੇ ਇੱਥੋਂ ਆਪਾਂ ਅੱਧਾ ਇੰਚ ਘਟਾ ਕੇ ਇਸ ਤਰ੍ਹਾਂ ਵੀ ਨਿਸ਼ਾਨ ਲਗਾ ਸਕਦੇ ਹੋ। ਸੇਮ ਹੀ ਨਿਸ਼ਾਨ ਆਉਣਾ ਹੈ ਇਸ ਤਰ੍ਹਾਂ ਵੀ। ਤੇ ਜੇ ਆਪਾਂ ਇੱਥੋਂ ਸੈਂਟਰ 'ਚੋਂ ਆਪਾਂ ਇੰਨਾ ਵਧਾ ਕੇ ਰੱਖ ਲਾਂਗੇ ਤੇ ਨਿਸ਼ਾਨ ਆਪਣਾ ਬਿਲਕੁਲ ਉਸੇ ਤਰ੍ਹਾਂ ਹੀ ਆਉਣਾ ਹੈ। ਤੇ ਅੱਧੇ ਇੰਚ ਦੀ ਆਪਾਂ ਇੱਥੇ ਤੀਰੇ ਦੀ ਕਾਟ ਪਾ ਦੇਣੀ।
ਹੈਲੋ। ਹਾਂਜੀ।
ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈ। ਇੱਥੇ ਆਪਾਂ ਸੈਂਟਰ ਦੇ ਵਿੱਚ ਕੱਟ ਲਾ ਲੈਣਾ, ਠੀਕ ਹੈ।
ਘਰੇ ਹੀ ਆ। ਹਾਂ। ਖੇਤ ਮੈਸ ਲਿਆਂਦੀ ਸੀ।
ਮੂਹਰਲੀ ਉੱਪਰਲਾ ਹਿੱਸਾ ਚੱਕ ਕੇ ਇੱਥੇ ਆਪਾਂ ਮੂਹਰਲੇ ਪਾਸੇ ਦੀ ਕਾਟ ਪਾਵਾਂਗੇ
ਹਾਂ, ਉਹ ਬਣ ਗਿਆ ਸਾਰਾ ਕੁਛ ਤੇ ਹੁਣ ਦੂਜਾ ਆਪਣਾ ਸਾਰੇ ਟਰੈਕਟਰ ਲੈ ਗਏ ਰਾਹ ਤੇ ਛੋਟੀ ਬਚਾਈ ਨਾਲ ਹੋ ਗਈ ਉਹ।
ਤੇ ਕੱਟ ਲਗਾਵਾਂਗੇ ਸੈਂਟਰ 'ਚ।
ਸਬਜ਼ੀ ਦੇ ਟਰੈਕਟਰ ਛੋਟੀ ਬਚਾਈ ਹੋ ਗਈ।
ਇਹ ਜਿਹੜੀ ਸੈਂਟਰ ਵਾਲੀ ਸਿਲਾਈ ਹੈਗੀ ਆਪਣੀ, ਇਹਨੂੰ ਆਪਾਂ ਪਲੋਈ ਦੇ ਅੱਧ ਤੀਕਰ,
ਪਾਣੀ ਤਾਂ ਮੀਂਹ ਵੀ ਪਈ ਜਾਂਦਾ, ਹਜੇ ਛੱਡ ਦੂੰਗਾ। ਹਾਂ, ਨਹੀਂ ਪੱਕ ਗਿਆ ਮੀਂਹ ਤੇ
ਅੱਧ ਤੋਂ ਆਪਾਂ ਅੱਧਾ ਇੰਚ ਉੱਪਰ ਕਰਕੇ ਨਿਸ਼ਾਨ ਦੇ ਨਾਲ ਮਿਲਾਵਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਜਿਹੜੇ ਨਿਸ਼ਾਨ ਆ ਉਹ ਨੀਚੇ ਪੂਰੇ ਕਰ ਲੈਣੇ।
ਫੇਰ ਆਹ ਪੱਕ
ਤੇ ਗਲੇ ਦੀ ਕਟਾਈ ਕਰਨੀ ਆਪਾਂ 5 ਇੰਚ
ਉਹਨੇ ਪੱਕ ਜੂਗਾ। ਆ ਪਰਸੋਂ ਹੀ ਮੈਂ ਕਹਿੰਦਾ ਪਰਸੋਂ ਸ਼ਾਮ ਨੂੰ ਕੱਟ ਲੱਗਣਾ ਮੈਸ ਦਾ। ਹਾਂ, ਇਹ ਤਾਂ ਪਾਣੀ ਛੱਡ ਪੱਕ ਜਾਣਾ ਕੋਈ ਨਹੀਂ, ਹਜੇ ਨਹੀਂ ਛੱਡਣਾ ਪਾਣੀ। ਹਾਂ, ਕਣਕ ਲਾਈ ਉਹਨੂੰ ਫੇਰ ਲਾ ਕੇ ਆਇਆ, ਕੱਲ੍ਹ ਲਾ ਕੇ ਆਇਆ ਕਣਕ।
ਇਸ ਤਰ੍ਹਾਂ।
ਭਾਈ ਉਹ ਟਰੈਕਟਰ ਟਰੂਕਟਰ ਮੰਗ ਕੇ ਲੈ ਗਿਆ, ਸ਼ਾਮ ਨੂੰ ਕਹਿੰਦੇ
ਇਹ ਹੋ ਗਈ ਆਪਣੀ ਕਟਿੰਗ। ਸਾਰੇ ਨਿਸ਼ਾਨ ਆਪਾਂ ਨੀਚੇ ਵਾਲੀ ਸਾਈਡ ਤੇ ਕੱਟ ਲਾਂਗੇ
ਰਾਹ
ਇਸ ਤਰ੍ਹਾਂ।
ਰਾਹ ਤਾਂ ਹੈਗਾ, ਰਾਹ ਤਾਂ ਹੈਗਾ, ਟਰੈਕਟਰ ਵੀ ਹੈਗਾ ਉਹਨਾਂ ਕੋਲ ਹੁਣ ਤਾਂ ਉਹ ਦੂਜੇ ਟਰੈਕਟਰ ਚਾਰ ਵਜੇ ਦਾ 35 ਦਾ। ਇਹ ਉਹ ਟਰੈਕਟਰ ਮੰਗ ਕੇ ਲੈ ਗਿਆ ਸੰਜੂ ਕਹਿੰਦਾ ਆਪਦਾ 5-700 ਰੁਪਏ ਟਰੈਕਟਰ ਮੰਗ ਕੇ ਲੈ ਗਿਆ, ਆਪਦਾ ਕੰਮ ਕਰਾਂਗੇ, ਟਰੈਕਟਰ ਮੰਗ ਲੈਂਦੇ।
ਇਸ ਤਰ੍ਹਾਂ ਨਿਸ਼ਾਨ ਲਗਾ ਲੈਣੇ ਸਾਰੇ।
ਹਾਂ, ਆਪਦੇ ਬੰਦੇ ਪਾਏ ਉੱਤੇ 6 ਲੱਖ ਰੁਪਏ ਟਰੈਕਟਰ ਮੰਗ
ਤੇ ਆਪਾਂ ਅੱਗੇ ਕੱਟ ਲਾਇਆ ਹੋਇਆ ਹੀ ਹੈ। ਜਦੋਂ ਪਲੋਈਆਂ ਪਾਉਣੀਆਂ, ਪਲੋਈਆਂ ਪਾਉਣ ਤੋਂ ਬਾਅਦ ਆਪਾਂ ਸਾਈਡ ਵਾਲੀ ਫਿਟਿੰਗ ਦੇ ਨਿਸ਼ਾਨ ਇੱਕ ਵਾਰੀ ਦੁਬਾਰਾ ਲਾਉਣੇ ਚੈੱਕ ਕਰਕੇ, ਫਿਰ ਆਪਾਂ ਕਟਾਈ ਕਰਨੀ ਹੈ।
ਬੰਦੇ ਉੱਤੇ ਟਰੈਕਟਰ ਦਾ 100 ਰੁਪਏ ਉਹ ਕਹਿੰਦਾ ਲੱਗੂਗਾ ਟਾਈਮ 5-7 ਦਿਨ ਲੱਗਣਗੇ।
ਤੇ ਹੁਣ ਕਮੀਜ਼ ਦੀ ਹੋ ਗਈ ਕਟਿੰਗ ਤੇ ਆਪਾਂ ਬਾਂਹ ਦੀ ਕਟਿੰਗ ਕਰਾਂਗੇ।
ਪੈਲੀ ਹਜੇ ਵਾਹੀ ਹੋਈ ਆ। ਹਾਂ, ਅੱਗ ਲਾਉਣੀ
ਬਾਂਹ ਦੇ ਇਹਦੇ ਜਿਵੇਂ ਬਾਰਡਰ ਬਣਿਆ ਹੋਇਆ, ਬਾਰਡਰ ਵਾਲੀ ਬਾਂਹ ਨਹੀਂ ਇਹਦੀ ਬਣਨੀ ਕਿਉਂਕਿ ਇੱਕ ਸਾਈਡ 'ਤੇ ਹੀ ਇਹਦੇ ਸੀਗਾ, ਦੂਸਰੀ ਸਾਈਡ ਤੋਂ ਸੈਂਟਰ ਵਿੱਚੋਂ ਕੱਟਿਆ ਗਿਆ।
ਉਹ ਟਰੈਕਟਰ ਹੈਗਾ ਸਵਰਾਜ
ਤੇ ਹੁਣ ਆਪਾਂ ਇਹਨੂੰ ਅਲੱਗ ਲਾ ਦਿਆਂਗੇ
ਟਾਇਰ ਮੋੜ ਤੋਂ ਲਿਆਂਦੇ ਕਿ ਦੂਜੇ ਲਿਆਂਦੇ ਹੁਣ?
ਇਸ ਤਰ੍ਹਾਂ। ਇਹਦਾ ਆਪਾਂ ਗਲੇ ਉੱਪਰ ਡਿਜ਼ਾਈਨ ਕਰ ਸਕਦੇ ਹਾਂ ਤੇ ਬਾਂਹ 'ਤੇ ਆਪਾਂ ਪਾਈਪਿੰਗ ਲਾ ਕੇ ਤੇ ਲੈਸ ਲਾ ਕੇ ਕਰਾਂਗੇ।
ਉਹ 8 ਇੰਚ ਲਿਆਂਦੇ ਆ। ਉਹ 8 ਇੰਚ ਲੱਗੇ ਉੱਤੇ। ਬਾਹਰ ਖੜੇ ਤਾਂ 10 ਇੰਚ ਕਰੇ ਤਾਂ ਉਹ 10 12 ਫੁੱਟ ਪਿਆ ਵਧੀਆ ਸੀ, ਉਹ 8 ਇੰਚ ਲਿਆਂਦਾ।
16 ਇੰਚ ਇਹਨਾਂ ਦੀ ਬਾਂਹ ਰੱਖਣੀ ਆਪਾਂ।
ਹਾਂ, ਤੇਰਾ ਤਿੰਨ ਚਾਰ ਲਾਏ। ਹਾਂ ਹਾਂ ਹਾਂ, ਉਹ 8 ਇੰਚ ਲਿਆਂਦੇ। ਉਹ ਲਿਆਂਦਾ ਸੀ, ਉਹ ਘਟ ਗਿਆ ਕੁਛ, ਇੱਕ ਟੋਟਾ ਪਿਆ ਸੀ, ਉਹ ਇੱਕ ਉਹ ਪਾਤਾ।
ਇਸ ਤਰ੍ਹਾਂ ਆਪਾਂ ਕੱਪੜਾ ਰੱਖ ਲੈਣਾ। ਜਿਹੜਾ ਹੁਣ ਸਾਈਡ ਤੋਂ ਆਪਣੀ ਦੂਸਰੀ ਕਮੀਜ਼ ਦੇ ਨਾਲੋਂ ਜਿਵੇਂ ਛੋਟੇ ਲੱਥੇ ਹੋਏ ਆ, ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਰੱਖ ਲਾਂਗੇ, ਠੀਕ ਹੈ।
ਨਹੀਂ ਨਹੀਂ, 8 ਇੰਚ ਹੀ ਪਿਆ ਸੀ ਉਹ ਤਾਂ ਆਹੋ, 8 ਇੰਚ, 8 ਇੰਚ ਘਟ ਗਿਆ ਸੀ ਨਾ, ਟਾਈਮ ਮੋੜਿਆ ਸੀ 10 ਇੰਚ ਹੀ ਉਹ। ਇੱਕ 1.5 ਫੁੱਟ ਦਾ ਟੋਟਾ ਸੀ।
ਇਸ ਤਰੀਕੇ ਦੇ ਨਾਲ ਇਹਨਾਂ ਦੇ ਆਪਾਂ ਇੱਕ ਸਾਈਡ ਤੇ ਵੀ ਪਾ ਸਕਦੇ ਹਾਂ, ਇਸ ਤਰ੍ਹਾਂ ਉੱਪਰ ਨੂੰ ਕਰਕੇ
6.5, 6.5 ਫੁੱਟ ਦਾ। ਹਾਂ, 10 ਫੁੱਟ ਬਣਾਏ ਸੀ ਉਹ ਟੋਟੇ।
ਇੱਕ ਸਾਈਡ ਤੇ ਪਾ ਦਿਆਂਗੇ, ਫਿਰ ਇਹ ਵਿੱਚ ਆਊਗਾ। ਜਿਹੜਾ ਆਪਾਂ ਨੀਚੇ ਹੁਣ ਪਾਵਾਂਗੇ, ਇਹ ਸਿਲਾਈਆਂ ਦੇ ਵਿੱਚ ਹੀ ਆ ਜਾਣਾ, ਤਾਂ ਕਰਕੇ ਆਪਾਂ ਇਹ ਜੋੜ ਇੱਥੇ ਇਹੀ ਪਾ ਦੇਣਾ,
ਹਾਂ, ਉਹ ਮਿਸਤਰੀ ਕੇ ਚੱਲਿਆ ਉਹ। ਆਹੋ, ਟੋਟੇ ਹੋਏ ਨਾ, ਮੈਂ ਟੋਟੇ ਕਾਫੀ ਹੋਈ ਹੋਈ।
ਕਿਉਂਕਿ ਮੂਹਰੋਂ ਜਿਹੜੀ ਫਿਟਿੰਗ ਆ ਉਹ ਇਹਨਾਂ ਦੀ,
ਹਾਂ,
ਠੀਕ ਹੈ।
ਉਹ 112 ਰੁਪਏ ਫੁੱਟ ਪਿਆ।
ਇਸ ਤਰ੍ਹਾਂ ਹੋ ਗਿਆ। ਹੁਣ ਆਪਾਂ ਇਹਦੀ ਮੂਹਰੋਂ ਫਿਟਿੰਗ ਕਰਾਂਗੇ।
ਹਾਂ ਹਾਂ, ਇਹ ਟੋਟੇ ਹੋਏ ਨਾ, ਫਿਰ ਟੋਟੇ ਵਾਧੂ ਕਰਾ।
6.5 ਇੰਚ ਮੂਹਰੋਂ ਰੱਖਾਂਗੇ ਤੇ ਇੱਧਰੋਂ ਆਪਾਂ ਜਿਹੜੀ ਕਾਟ ਪਾਉਣੀ 3 ਇੰਚ ਦੀ, ਉਹ ਪਾ ਕੇ ਤੇ ਇਸ ਤਰ੍ਹਾਂ ਇਹਨਾਂ ਨੂੰ ਮਿਲਾ ਲੈਣਾ।
ਹਾਂ ਹਾਂ, ਪੈਪ ਸਾਰੇ ਪਏ ਹਾਂ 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 ਹਾਂ। ਤੇ ਇੱਕ ਜਿਵੇਂ ਘੱਗਰ ਤਿੰਨ ਲਿਆਂਦੀ ਸੀ, ਉਹ ਫਿਰ 8 ਇੰਚ 4 ਫੁੱਟ ਲਿਆਂਦੀ ਆ।
ਜਿਹੜਾ ਜੋੜ ਆਪਾਂ ਥੋੜ੍ਹਾ ਸਿਲਾਈ ਜਿੰਨਾ ਉੱਪਰ ਕਰਕੇ ਰੱਖ ਲਾਂਗੇ।
ਹਾਂ ਹਾਂ, ਸਾਰਾ ਲਾ। ਪਹਿਲਾਂ ਤਾਂ ਸ਼ਾਮ ਨੂੰ ਜਾਣਾ, ਟਰੈਕਟਰ ਤਾਂ ਹੈਗਾ ਇਹਨਾਂ ਕੋਲੇ, ਜੇ ਨਾ ਹੋਇਆ ਟਰੈਕਟਰ ਉਹ ਜਿਹੜਾ
ਇਸ ਤਰ੍ਹਾਂ ਕਟਿੰਗ ਕਰ ਦਿਆਂਗੇ। ਜਿਹੜਾ ਜੋੜ ਆ ਹੁਣ ਇਹਦਾ ਇਹ ਇੰਨਾ ਕੁ ਹੀ ਪੈਣਾ।
ਤਾਰਾਂ ਉਹ ਲੈਣਗੇ ਉੱਥੇ ਮਿੱਟੀ। ਮਿੱਟੀ ਕਰਾਉਣਾ ਲਾਈ ਜਾਂਦੇ ਉਹ।
ਤੇ ਆਪਣਾ ਸਿਲਾਈਆਂ ਦੇ ਵਿੱਚ ਹੀ ਆ ਜਾਣਾ ਜਦੋਂ ਫਿਟਿੰਗ ਕੀਤੀ।
ਮਿੱਟੀ ਕਰਾ ਦੇ ਨਾਲ ਲਾਈ ਜਾਂਦੇ ਉਹ।
ਜੇ ਆਪਾਂ ਜੋੜ ਉੱਪਰ ਪਾਉਣੇ ਆ, ਫਿਰ ਉਹ ਆਪਣਾ ਉੱਪਰ ਦਿਸਦਾ ਹੈ।
ਹੋਰ ਇਹੀ ਪਿੰਡ ਹੈਗਾ ਤਾਂ ਮੈਂ ਜਿਹੜਾ ਹੋਇਆ
ਇਸ ਤਰ੍ਹਾਂ ਇਹ ਆਪਣੀ ਬਾਂਹ ਦੀ ਕਟਿੰਗ ਹੋ ਗਈ ਹੈ। ਤੇ ਆਪਾਂ ਜੋੜ ਹੁਣ ਜੋੜ ਪਾ ਕੇ ਫੇਰ ਇਹਦੇ ਮੂਹਰਲੀ ਕੱਟ ਪਾਵਾਂਗੇ।
ਇਹ ਟਰੈਕਟਰ ਮਿੱਟੀ ਤਾਂ ਹੈਗੇ ਆਪਦੇ ਪਾਸੇ ਵੀ ਇਹ। ਜੇ ਪਈ ਤੇ ਮਿੱਟੀ ਪਾਣੀ ਦਾ ਤਾਰਾ ਪਊਗਾ ਆ ਕੇ।
ਓਕੇ ਜੀ।